ਚੱਲਦਾ। ਅ ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ ਅੱਜ ਲਾਈਵ ਹੈ ਜਿਹੜਾ ਸਾਡਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਦੇ ਖੇਤਰ ਦੇ ਵਿੱਚ ਕਹਿ ਲਈਏ ਮੁਕੇਰੀਆਂ ਕੰਸਟੀਟੂਐਂਸੀ ਦੇ ਨਵੇਂ ਘਰ ਜਿਹੜਾ ਸਾਡਾ ਪਿੰਡ ਹੈ, ਉਹਦੇ ਵਿੱਚ ਇੱਕ ਲੱਗ ਰਿਹਾ ਨਵਾਂ ਸਟੋਨ ਕ੍ਰੈਸ਼ਰ ਹੈ, ਜਿਹੜਾ ਪਿੰਡ ਦੀ ਵਿੱਚੋਂ ਵਿੱਚ ਆਬਾਦੀ ਦੇ ਵਿੱਚ ਤੇ ਜਿਹੜੀਆਂ ਵਾਹੀਯੋਗ ਜ਼ਮੀਨਾਂ ਹੈ ਉਹਦੇ ਵਿੱਚੋਂ ਵਿੱਚ ਲੱਗ ਰਿਹਾ, ਜਿਹਦੇ ਨਾਲ ਤਬਾਹੀ ਇੰਨੀ ਕੁ ਜ਼ਿਆਦਾ ਹੋ ਰਹੀ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਇਹਦੇ ਵਿਰੋਧ ਦੇ ਵਿੱਚ ਸਾਰਾ ਪਿੰਡ ਇਕੱਠਿਆਂ ਹੋ ਕੇ ਪਿਛਲੇ ਕਿੰਨੇ ਦਿਨਾਂ ਤੋਂ ਲਗਾਤਾਰ, ਅੱਜ ਮੈਨੂੰ ਲੱਗਦਾ ਪੰਦਰਾਂ ਤਰੀਕ ਹੈ, ਇੱਕ ਤਰੀਕ ਤੋਂ ਬੈਠੇ ਨਾ, ਇੱਕ ਤਰੀਕ ਤੋਂ ਧਰਨੇ ਦੇ ਉੱਪਰ ਬੈਠਾ ਪੱਕਾ ਮੋਰਚਾ ਮੇਰੇ ਪਿੱਛੇ ਲੱਗਾ ਹੋਇਆ ਹੈ, ਖਨਨ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦਾ ਬੈਨਰ, ਤੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਨੌਜਵਾਨ ਸਾਰੇ ਲਗਾਤਾਰ ਇਸ ਮੋਰਚੇ ਦੇ ਉੱਪਰ ਬੈਠੇ ਹੋਏ ਆ। ਤੇ ਬਿਲਕੁਲ ਇਹਦੇ ਸਾਹਮਣੇ ਹੀ ਜਿਹੜਾ ਇੱਕ ਸਟੋਨ ਕ੍ਰੈਸ਼ਰ ਜਿਹੜਾ ਹੈ ਲੱਗ ਰਿਹਾ, ਮਹਿਕਮਾ ਕਹਿ ਲਈਏ ਹੁਸ਼ਿਆਰਪੁਰ ਦਾ, ਡੀਸੀ ਹੁਸ਼ਿਆਰਪੁਰ ਕਹਿ ਲਈਏ, ਐਸਡੀਐਮ ਮੁਕੇਰੀਆਂ ਕਮਲਜੀਤ ਹੁਣੀ ਕਹਿ ਲਈਏ, ਚਾਹੇ ਐਕਸੀਅਨ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹ ਆਪ ਇਹ ਸਟੋਨ ਕ੍ਰੈਸ਼ਰ ਲਵਾ ਰਹੇ ਆ। ਉਹਨਾਂ ਦੀ ਨੱਕ ਦੇ ਹੇਠੋਂ ਕਹਿ ਲਓ, ਉਹਨਾਂ ਦਾ ਆਪਣਾ ਸਾਰਾ ਕੁਝ ਮਿਲੀ ਭੁਗਤ ਹੈ। ਵੀ ਲੋਕ ਕਹਿ ਰਹੇ ਆ ਇਸੇ ਹੀ ਪਿੰਡ ਦੇ ਜਿਹੜੇ ਬਸ਼ਿੰਦੇ ਆ, ਜਿਹੜੇ ਲਗਾਤਾਰ ਕਈ ਸਾਲਾਂ ਤੋਂ ਇਸ ਪਿੰਡ ਦੇ ਵਿੱਚ ਰਹਿ ਰਹੇ ਆ, ਪੰਜਾਹ ਸੌ ਸਾਲ ਤੋਂ ਜਿਹੜੇ ਲੋਕ ਇਸ ਪਿੰਡ ਦੇ ਬਸ਼ਿੰਦੇ ਆ, ਉਹ ਇਹ ਕਹਿ ਰਹੇ ਆ ਵੀ ਸਾਡੇ ਪਿੰਡ ਦੇ ਵਿੱਚ ਸਟੋਨ ਕ੍ਰੈਸ਼ਰ ਨਾ ਲਗਾਇਆ ਜਾਵੇ, ਜਿਹਦੇ ਲੱਗਣ ਦੇ ਨਾਲ ਸਾਡੇ ਇੱਥੋਂ ਦੀ ਆਬੋ ਹਵਾ, ਇੱਥੋਂ ਦਾ ਇਕੋਲੋਜੀ ਸਿਸਟਮ, ਸਾਡੇ ਘਰਾਂ ਦੇ ਵਿੱਚ ਰਹਿਣ ਦਾ ਜਿਹੜਾ ਮਾਹੌਲ ਬਿਲਕੁਲ ਤਬਾਹ ਹੋ ਜਾਣਾ ਹੈ। ਤੇ ਇਹਨੂੰ ਬੰਦ ਕਰਾਉਣ ਦੇ ਲਈ ਜਿਹੜੇ ਲੋਕ ਲਗਾਤਾਰ ਧਰਨੇ ਤੇ ਬੈਠੇ ਆ, ਕੋਈ ਮਹਿਕਮੇ ਦਾ ਅਧਿਕਾਰੀ, ਜਿਹੜੀ ਪੰਜਾਬ ਸਰਕਾਰ ਇਹ ਦਮਗਜੇ ਮਾਰਦੀ ਹੈ, ਉਸ ਭਗਵੰਤ ਮਾਨ ਦੀ ਸਰਕਾਰ ਦੇ ਨੁਮਾਇੰਦਿਆਂ ਦਾ ਕੋਈ ਵੀ ਅਫਸਰ ਜਿਹੜਾ ਇੱਥੇ ਇਹਨਾਂ ਦੀ ਸਾਰ ਲੈਣ ਨਹੀਂ ਅੱਜ ਤੱਕ ਆਇਆ। ਤੇ ਮੇਰੇ ਨਾਲ ਇਹ ਜਿੰਨੇ ਲੋਕ ਹੈ, ਅਸੀਂ ਲਾਈਵ ਕਰਕੇ ਤੁਹਾਡੇ ਨਾਲ ਜਾਂ ਵੀਡੀਓ ਇਹ ਪਾ ਕੇ ਤੁਹਾਡੇ ਨਾਲ ਇਹ ਸਾਂਝਾ ਕਰਨਾ ਵੀ ਲੋਕ ਹਜੇ ਵੀ ਧਰਨੇ ਦੇ ਉੱਪਰ ਬੈਠੇ ਹੋਏ ਆ, ਜਿਹੜੇ ਲੋਕ ਗੈਰ ਕਾਨੂੰਨੀ ਮਾਈਨਿੰਗ ਤੋਂ ਪ੍ਰਤਾੜਿਤ ਹੈ, ਜਿਹੜੇ ਲੋਕ ਹੜ੍ਹਾਂ ਦੇ ਨਾਲ, ਇਹ ਉਹ ਜਗ੍ਹਾ ਜਿੱਥੇ ਬਿਲਕੁਲ ਫਲੱਡ ਆਇਆ ਸੀਗਾ, ਫਲੱਡ ਦੇ ਨਾਲ ਤਬਾਹੀ ਆਈ ਸੀਗੀ, ਲੋਕ ਤਬਾਹ ਹੋ ਗਏ ਸੀਗੇ ਇਸ ਇਹਨਾਂ ਪਿੰਡਾਂ ਦੇ, ਪਰ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਨੂੰ ਕੋਈ ਉਹ ਨਹੀਂ। ਕਹਿੰਦੇ ਸਟੋਨ ਕ੍ਰੈਸ਼ਰ ਬੰਦ ਹੈ, ਸਾਰਾ ਕੁਝ ਬੰਦ ਹੈ। ਸਾਡੇ ਸਾਹਮਣੇ ਹੈ ਇਹ ਟਰੱਕਾਂ ਦੀ ਲਾਈਨ ਪੂਰੀ ਭਰੀ ਦੀ ਹੈ, ਇੱਥੇ ਖੜੇ ਹੋਏ ਨੂੰ ਦਸ ਪੰਦਰਾਂ ਵੀਹ ਮਿੰਟ ਹੀ ਹੋਏ ਆ, ਇੱਥੋਂ ਮੈਨੂੰ ਲੱਗਦਾ ਸੌ ਡੇਢ ਸੌ ਟਰੱਕ ਜਿਹੜਾ ਹੈ ਟਪਾ ਦਿੱਤਾ ਹੈ। ਮਾਈਨਿੰਗ ਵੀ ਚੱਲੀ ਹੋਈ ਹੈ, ਉਸੇ ਜਗ੍ਹਾ ਤੇ ਚੱਲੀ ਹੋਈ ਹੈ ਜਿੱਥੇ ਹੜ੍ਹ ਦੇ ਨਾਲ ਲੋਕਾਂ ਦੇ ਤਬਾਹੀ ਹੋ ਗਈ, ਤੇ ਮਾਈਨਿੰਗ ਚੱਲੀ ਵੀ ਇੰਨੀ ਜ਼ਿਆਦਾ ਜਿਹੜੀ ਹੈ ਡੂੰਘੀ ਹੈ, ਇੰਨੀ ਜ਼ਿਆਦਾ ਬਰੂਟਲ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਜਿੱਥੇ ਪੰਜਾਬ ਸਰਕਾਰ ਨੋਰਮਸ ਹੀ ਨਹੀਂ ਦੇਖ ਰਹੀ ਵੀ ਲੋਕਾਂ ਦਾ ਪਹਿਲੇ ਲੱਗੇ ਬਹੁਤ ਜ਼ਿਆਦਾ ਸਟੋਨ ਕ੍ਰੈਸ਼ਰ ਲੱਗੇ ਹੋਏ ਆ, ਉਹਨਾਂ ਨੂੰ ਨਹੀਂ ਸਰਕਾਰੀ ਖੱਡਾਂ 'ਚ ਨਿਲਾਮ ਕਰਕੇ ਨਹੀਂ ਦੇ ਹੋ ਰਹੀਆਂ, ਹੋਰ ਸਟੋਨ ਕ੍ਰੈਸ਼ਰ ਕਿਉਂ ਇੱਥੇ ਲਗਾਏ ਜਾ ਰਹੇ ਆ? ਮੇਰੇ ਨਾਲ ਸਾਡੇ ਪਿੰਡ ਦੇ ਸਾਰੇ ਲੋਕ ਹੈ, ਸਰਪੰਚ ਸਾਹਿਬ ਹੈ, ਸਰਪੰਚ ਸਾਹਿਬ ਹੁਣੀ ਜਿਹੜੇ ਲਗਾਤਾਰ ਇੱਥੇ ਇਸ ਪਿੰਡ ਦੀ ਅਗਵਾਈ ਕਰਦੇ ਆ। ਸਰਪੰਚ ਜੀ ਆਏ ਹੋਗੇ, ਇਹ ਤੁਹਾਡੇ ਨਾਲ ਦੱਸਣਗੇ ਸਾਰੀ ਗੱਲਬਾਤ ਵੀ ਧਰਨੇ ਜਿੰਨੇ ਦਿਨਾਂ ਤੋਂ ਧਰਨੇ ਤੇ ਬੈਠੇ ਆ, ਧਰਨੇ ਤੋਂ ਬਾਅਦ ਕੀ ਸੁਣਿਆ ਕਿਸੇ ਨੇ ਗੱਲਬਾਤ ਤੇ ਕੀ ਜਿਹੜੀ ਹਾਲਤ ਹੈਗੀ ਆ। ਸਰਪੰਚ ਸਾਹਿਬ ਦੱਸਿਓ, ਮਤਲਬ ਇੰਨੇ ਦਿਨ ਧਰਨਿਆਂ ਨੂੰ ਹੋ ਗਿਆ, ਇਹਦੇ ਤੋਂ ਬਾਅਦ ਹੁਣ ਹੁਣ ਦੀ ਕੀ ਪੋਜੀਸ਼ਨ ਹੈ?
ਪੋਜੀਸ਼ਨ ਪੋਜੀਸ਼ਨ ਕੀ ਹੈ?
ਅੱਗੇ ਆ ਜਾਓ।
ਪੋਜੀਸ਼ਨ ਉੱਥੇ ਹੀ ਹੈ ਜਿੱਥੇ ਪਹਿਲੇ ਖੜੀ ਸੀਗੀ।
ਨਹੀਂ, ਹੁਣ ਕੀ ਕਹਿਣਾ ਤੁਹਾਡਾ ਇਹਦੇ ਬਾਰੇ ਦੇ ਵਿੱਚ?
ਤੇ ਕਹਿੰਦੇ ਨਹੀਂ ਬੰਦ ਹੋ ਸਕਦਾ।
ਹੂੰ
ਕਿਉਂ ਨਹੀਂ ਬੰਦ ਹੋ ਸਕਦਾ ਵੀ? ਇਹ ਵੀ ਵਿੱਚ ਰਾਜ ਹੋਣਾ ਕੋਈ।
ਇਹ ਵੀ ਵੱਡੇ ਲੋਕਾਂ ਦਾ ਲੱਗਾ ਵਾ ਤਾਂ ਹੀ ਨਹੀਂ ਬੰਦ ਹੋ ਸਕਦਾ। ਐਮਐਲਏ ਦਾ ਇਹ ਬੰਦ ਕਰ ਸਕਦੇ ਨੇ ਉਹ? ਕਦੀ ਵੀ ਨਹੀਂ।
ਨਹੀਂ, ਹੁਣ ਕਿੰਨੇ ਦਿਨ ਹੋ ਗਏ ਧਰਨਿਆਂ ਦੇ ਉੱਪਰ ਬੈਠੇ ਹੋਏ ਨੂੰ?
ਪੰਦਰਾਂ।
ਪੰਦਰਾਂ ਤਰੀਕ ਹੋ ਗਈ
ਤਰੀਕ ਹੈ, ਪਹਿਲੀ ਤਰੀਕ ਦੇ ਬੱਚੇ ਬੈਠੇ ਨੇ। ਰਾਤ ਨੂੰ ਬੱਚੇ ਬੈਠੇ ਤੇ ਕੋਈ ਮਾਈ ਦਾ ਬੱਚਾ ਸਰਕਾਰ ਵੱਲੋਂ ਨਹੀਂ ਦੇਖਣਾ ਦਾ। ਦਿਨ ਪਰ ਬੁੱਢੀਆਂ ਮਾਈ ਬੈਠੀਆਂ ਸਾਰੇ ਪੂਰੇ ਪਿੰਡ ਦੀਆਂ, ਕੋਈ ਸਰਕਾਰ ਦਾ ਬੰਦਾ ਨਹੀਂ ਇੱਥੇ ਦੇਖਣੇ ਆ।
ਹੂੰ
ਵੋਟਾਂ ਮੇਰੀ ਬਿਨਾਂ ਸੱਦਿਆ ਆ ਜਾਂਦੇ ਪਿੰਡ ਵਿੱਚ।
ਜੇ ਇਹ ਇਹ ਲੋਕਾਂ ਨੂੰ ਇਹ ਦੱਸਣ ਵਾਲੀ ਆ ਵੀ ਇਹ ਕਿ- ਇਹ ਪਿੰਡ ਦਾ ਬੰਦਾ ਕੋਈ ਕ੍ਰੈਸ਼ਰ ਲਾ ਰਿਹਾ ਜਾਂ ਬਾਹਰ ਦਾ ਹੈ?
ਇਹ ਬਾਹਰ ਦਾ ਭਾਈ, ਇਹ ਵੀ ਕਹਿੰਦਾ ਕੋਈ ਦੁਬਈ ਚ ਗਿਆ, ਕੋਈ ਜਰਮਨ ਚ ਗਿਆ, ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਧਰ ਹੈ। ਜਰਮਨ, ਦੁਬਈ ਤਾਂ ਡਰਾਵੇ ਆ ਨਾ ਸਾਨੂੰ।
ਆਏਂ ਤਾਂ ਨਿੱਕੀ ਨੰਨੀ ਹੈ ਜਿਨ੍ਹਾਂ ਦੇ ਸਿਰਫ ਘਰ ਘਰ ਹੈਗੇ।
ਹਾਂ
ਉਹ ਕੁਛ ਨਹੀਂ ਹੈ।
ਇੰਨਾ ਕੁ ਡਰਾਵਾ, ਬੱਚੇ ਰਾਤ ਨੂੰ ਆਉਂਦੇ, ਮਾਵਾਂ ਨੂੰ ਘਰ ਨੀਂਦ ਨਹੀਂ ਪੈਂਦੀ। ਕੀ ਇੱਥੇ ਝੁੱਗੀ ਸੱਪ ਖਾਵੇ, ਖੜਪਾ ਵਾ- ਖਾਵੇ, ਕੋਈ ਪੁਲਿਸ ਦਾ ਬੰਦਾ ਨਹੀਂ, ਕੋਈ ਸਰਕਾਰ ਦਾ ਬੰਦਾ, ਕੋਈ ਬੱਚਿਆਂ ਕੋਲ ਨਹੀਂ ਪਹੁੰਚਦਾ।
ਹੂੰ
ਕਿਉਂ ਵਿਚਾਰੇ ਨੱਠੇ ਭੱਜੇ ਭੁੱਖੇ ਤੇ ਇੱਥੇ ਰਹਿੰਦੇ ਨੇਗੇ।
ਤੇ ਕ੍ਰੈਸ਼ਰ ਦਾ ਕੰਮ ਬੰਦ ਹੋਇਆ ਨਹੀਂ?
ਇਹ ਨਹੀਂ, ਇੱਕ ਮਿੰਟ ਵੀ ਬੰਦ ਹੋਇਆ, ਜਿੱਲੇ ਬੰਦੇ ਇਕੱਠੇ ਹੋਏ ਤੇ ਜ਼ਿਆਦਾ ਕਰਦੇ ਨੇ।
ਜ਼ਿਆਦਾ ਹੀ ਹੈ ਚੱਲਿਆ।
ਇਹ ਤਾਂ ਹੁਣ ਜ਼ਿਆਦਾ ਹੀ ਚੱਲਿਆ ਭਾਜੀ ਕੰਮ।
ਉਹ ਦੇਖ ਕੇ ਜ਼ਿਆਦਾ ਕੰਮ ਕਰੇ ਕਰਦੇ ਆ।
ਦੇਖੋ, ਉਦੋਂ ਛੁੱਟੀ ਸੀਗੀ, ਗਰਦੌਰ ਪਟਵਾਰੀ ਘੁੰਮ ਗਏ, ਇੱਥੇ ਅਸੀਂ ਬੈਠੇ ਸੀਗੇ।
ਹੂੰ
ਸਾਨੂੰ ਕੀ ਪਤਾ ਵੀ ਗਰਦੌਰ ਨੂੰ ਪਟਵਾਰੀ ਨੂੰ, ਉਹ ਕਹਿੰਦੇ ਇੱਥੇ ਲਾਗੇ ਆਬਾਦੀ ਕੋਈ ਨਹੀਂ ਹੈ।
ਅੱਛਾ।
ਇਹ ਭਈਆ ਵੀ ਲਾਗੇ ਸੀਗਾ ਬੈਠੇ ਆ ਖੜਾ, ਸੋਨੀ ਵੀ ਖੜਾ ਸੀਗਾ, ਗੁਰਪ੍ਰੀਤ ਜਿਹੜਾ ਮੁੰਡਾ।
ਕਿਹੜਾ ਗਰਦੌਰ ਸੀਗਾ? ਕੀ ਨਾਂ ਹੈ ਉਹਦਾ?
ਸਾਨੂੰ ਨਹੀਂ ਪਤਾ ਕਿਹੜਾ ਹੈਗਾ।
ਮਦਨ। ਕਿਹੜੇ ਪਿੰਡ ਦਾ?
ਇਹ ਵੀਡੀਓ ਹੈਗੀ ਹੈਗੀ ਇੱਕ ਉਹਦੇ।
ਸਤਵਾਂ ਰੌਲੀ ਦਾ। ਇਹ ਮੇਰੇ ਨਾਲ ਲਾਹਨਤਾਂ ਤਾਂ ਉਸ ਅ, ਗਰਦੌਰ ਨੂੰ ਵੀ ਪੈਣੀ ਚਾਹੀਦੀ ਹੈ ਜਿਹੜਾ ਗਰਦੌਰ
ਭਾਜੀ, ਇਹ ਵੀਡੀਓ ਹੈਗੀ ਇਹਨਾਂ ਕੋਲ, ਮਾੜੀ ਦੀ ਬਣਾਈ, ਮਾੜੀ ਦੀ ਉਸ ਲਈ ਅਸੀਂ
ਉਹ ਕਹਿੰਦਾ ਘਰ ਹੀ ਨਹੀਂ ਲੱਗੇ ਕੋਈ, ਕੁਛ ਹੈ ਨਹੀਂ।
ਅੱਛਾ, ਗਰਦੌਰ ਕਹਿੰਦਾ ਪਿ- ਹੈ ਨਹੀਂ।
ਪਿੰਡ ਵਿੱਚ ਹੈ ਆ। ਹਾਂਜੀ।
ਅ, ਮੇਰਾ ਦਾ ਜਿਹੜਾ ਕੀ ਨਾਮ ਦੱਸਿਆ? ਮਦਨ ਲਾਲ ਜੀ, ਤੁਹਾਡੇ ਘਰ ਦੇ, ਤੁਹਾਡਾ ਘਰ ਹੈ ਨਹੀਂ ਹੈ, ਉਹਦੇ ਲਾਗੇ ਇੱਕ ਕ੍ਰੈਸ਼ਰ ਲਵਾ ਦਿੰਦੇ ਆ। ਇਹ ਪਿੰਡ ਵਾਲੇ ਇੰਨਾ ਕੁ ਪੈਸਾ ਇਕੱਠਾ ਕਰ ਤਾਂ ਲਾ ਹੀ ਸਕਦੇ ਆ ਨਾ। ਤੇ ਇਹ ਕੀ, ਇਹ ਤੁਹਾਨੂੰ ਘਰ ਨਹੀਂ ਜਾਪਦੇ? ਇਹ ਸਾਹਮਣੇ ਘਰ ਹੈ, ਉੱਥੇ ਘਰ ਹੈ, ਉਹ ਘਰ ਹੈ।
ਇੱਥੇ ਖੜੋ। ਉਹਨਾਂ ਨੇ ਸਾਨੂੰ ਨਹੀਂ ਪਤਾ ਵੀ ਗਰਦੌਰ ਸੀਗੇ, ਪਟਵਾਰੀ ਸੀਗੇ, ਵੀ ਅਸੀਂ ਤਾਂ ਬੈਠੇ ਸੀਗੇ। ਮੁੰਡੇ ਨੇ ਦੱਸਿਆ, ਭਈਆ ਵੀ ਨਾਲ ਖੜਾ ਸੀਗਾ, ਵੀ ਇੱਥੇ ਇੰਨੇ ਆਲ ਦੁਆਲੇ ਘਰ ਨਾ ਆਬਾਦੀ ਹੈ। ਜਿਹੜੇ ਮੈਨੂੰ ਪੁੱਛਿਆ ਬੀਬੀ, ਮੈਂ ਕਿਹਾ ਵੀ ਅੱਸੀ ਕੁ ਘਰ ਹੈ ਪਿੰਡ ਦੇ। ਫਿਰ ਪਿੰਡ ਨੂੰ ਵਾਪਸ ਹੀ ਗਏ ਨੇ। ਉਹਨੂੰ ਕਿਉਂ ਸਾਡਾ ਪਿੰਡ ਨਹੀਂ ਲੱਭਿਆ ਉਹਨੂੰ?
ਜਲੰਧਰ ਇੱਕੋ ਘਰ ਹੈ।
ਉਹ ਉੱਥੇ ਫੋਟੋ ਖਿੱਚ ਕੇ ਚੱਲ ਗਿਆ ਨਾ।
ਨਿਸ਼ਾਨਦੇਹੀ ਕੀਤੀ ਹੈ ਜਨਾਬ ਉਹਨੇ।
ਭਾਜੀ, ਪਤਾ ਕਿਆ, ਉੱਥੇ ਫ- ਗਿਆ, ਗੱਡੀ ਲਿੱਤੀ ਅੰਦਰ, ਫੋਟੋ ਖਿੱਚ ਕੇ ਚੱਲ ਗਿਆ।
ਅੱਛਾ।
ਹਾਂਜੀ।
ਪਟਵਾਰੀ ਸੀਗਾ ਇੱਥੋਂ ਤਾਂ ਪਹਿਲੇ, ਉਹ ਬਾਅਦ ਚ ਹੋਇਆ ਗੁਰਦਾਸਪੁਰ ਉਹ।
ਬਾਗਵਾਨ
ਹਾਂਜੀ ਹਾਂਜੀ।
ਮਦਨ ਮਦਨ ਲਾਲ ਹੈ।
ਹਾਂਜੀ ਹਾਂਜੀ।
ਬਸ ਇਹਦਾ ਰੱਖੋ, ਇਹਦਾ ਇਹਦੇ ਇਹਦੇ ਵਿਰੁੱਧ ਦਿਓ ਦਰਖਾਸਤ ਲਿਖ ਕੇ।
ਸਾਨੂੰ ਤਾਂ ਹੁਣ ਪਤਾ ਵੀ ਹੈ ਨਹੀਂ ਵੀ ਕਿਹੜਾ ਗਰਦੌਰ ਹੈ, ਤੇ ਮੁੰਡੇ ਨੇ ਦੱਸਿਆ ਵੀ ਗਰਦੌਰ ਪਟਵਾਰੀ ਛੁੱਟੀ ਵਾਲੇ ਦਿਨ ਆਏ ਇਹ। ਛੁੱਟੀ ਵਾਲੇ ਦਿਨ
ਪਤਾ ਬੁੱਢੀਆਂ ਜਾਂਦੀਆਂ ਵਿਚਾਰੀਆਂ ਤਾਂ।
ਇਹ ਇਹ
ਇੱਥੇ ਖੜੇ ਹੋ ਕੇ ਪੁੱਛਿਆ ਸਾਨੂੰ ਉਹਨਾਂ ਨੇ।
ਬਸ।
ਹਾਂਜੀ।
ਉਸ ਤੋਂ ਇਲਾਵਾ ਹੋਰ ਵੀ ਕੋਈ ਪੁੱਛਣ ਆਇਆ ਇੱਥੇ ਇੰਨੇ ਦਿਨਾਂ ਚ?
ਹੋਰ ਕੋਈ ਨਹੀਂ ਹੈ। ਸਰਕਾਰ ਦਾ ਬੰਦਾ ਤਾਂ ਕੋਈ ਵੀ ਨਹੀਂ ਨਾ ਪੁੱਛਣਾ ਆ।
ਹੂੰ
ਹਾਂਜੀ, ਤੁਸੀਂ ਇਹ ਦੇਖੋ ਵੀ ਬੱਚੇ ਝੁੱਗੀ ਅੰਦਰ ਰਹਿੰਦੇ ਨੇ।
ਉੱਥੋਂ ਆਰਡਰ ਕਰਦੇ ਸੀਆਈਡੀ ਇੰਸਪੈਕਟਰ ਭੇਜ ਦਿੰਦੇ ਆ। ਉਹਦੇ ਨਾਲ ਆਏ ਸੀਗੇ ਸੀਆਈਡੀ ਵਾਲੇ ਇੱਥੇ, ਉਹ ਕਹਿੰਦੇ ਤੁਹਾਨੂੰ ਦੋ ਚਾਰ ਦਿਨ ਵਿੱਚ ਅਸੀਂ ਵੇਰਵਾ ਦੇ ਦਿੰਦੇ ਆ ਕੀ ਹੱਲ ਹੋਣਾ ਕੀ ਨਹੀਂ ਹੈ। ਤੁਹਾਨੂੰ ਉੱਥੋਂ ਦੀ ਸੱਦ ਪਊ ਚੰਡੀਗੜ੍ਹ ਦੀ, ਉਹ ਵੀ ਕੋਈ ਖਬਰ ਨਹੀਂ। ਫੋਨ ਨੰਬਰ ਵੀ ਪੰਜਾਂ ਸੱਤਾਂ ਬੰਦਿਆਂ ਨੇ ਲਿੱਤੇ ਪਏ ਨਾ, ਉਹਨਾਂ ਨੇ ਵੀ ਗੱਲ ਮਿੱਠੀਆਂ ਗੋਲੀਆਂ ਪਾ ਕੇ ਤਾਂ ਮੁੜ ਕੇ ਕੋਈ ਜਵਾਬਦਾਰੀ ਨਹੀਂ ਕੀਤੀ ਜੀ।
ਹੂੰ ਲੋਕਲ ਵੀ ਕੋਈ ਪੁਲਿਸ ਵੀ ਮਦਦ ਕਰਦੀ ਵੀ ਆ ਰਹੀ ਇੱਥੇ?
ਨਹੀਂ ਜੀ ਨਹੀਂ, ਪੁਲਿਸ ਦਾ ਤਾਂ ਕੋਈ ਮਤਲਬ ਨਹੀਂ ਆਉਂਦਾ ਜੀ।
ਇਹ ਗੱਲ ਸਿਰਫ ਗਰੀਬੀ ਦੀ ਤੇ ਸਾਡੇ ਗਰੀਬ ਲੋਕ ਵਿਚਾਰੇ ਜਿੰਨੇ ਵੀ ਹੈਗੇ ਆ, ਕੋਈ ਅੱਗੇ
ਖੇਤਾਂ ਵਿੱਚ ਹੀ ਆਏ ਨੇ ਆ, ਖੇਤਾਂ 'ਚ ਘੁੰਮ ਕੇ ਜਾਏ ਨੇ ਆ।
ਨਹੀਂ ਮੱਥਾ ਜੋੜ ਸਕਦੇ।
ਰਾਹ ਨਹੀਂ ਜਾਣ ਸਕਦੇ। ਉਹਨਾਂ ਨੂੰ ਕਿਹਾ, ਉਹਨਾਂ ਦੇ ਤਾਂ ਫੋਨਾਂ ਵਿੱਚ ਹੀ ਸਾਰਾ ਕਨੈਕਟ ਹੋਇਆ ਹੁੰਦਾ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਤੇ ਸਾਡੇ ਵਰਗਿਆਂ ਨੂੰ ਕਿਹਨੇ ਪੁੱਛਣਾ ਇੱਥੇ ਭਲਾ? ਗੱਲ ਸਿਰਫ ਗੱਲ ਇੱਥੇ ਹੀ ਮੁੱਕ ਜਾਂਦੀ ਵੀ ਗਰੀਬੀ ਅਮੀਰੀ ਦਾ ਫਰਕ ਹੈ। ਆਹੀ ਗਰੀਬ ਲੋਕ ਹੈ, ਉਨੀ ਦਿਹਾੜੀ ਲਾਣੀ ਤੇ ਉਨਾ ਹੀ ਖਾਣਾ ਹੈ। ਬਾਕੀ ਉਹ ਸਾਨੂੰ ਫਿਰ ਉਹ ਤਾਂ ਹੀ ਨਹੀਂ ਕੁਛ ਵੀ ਜਾਣਾ ਤੇ ਉਹ ਆਹੀ ਇੱਥੇ ਬੈਠੇ ਤਾਂ ਦੜਾ ਦੜ ਕੰਮ ਕਰੀ ਜਾਂਦੇ ਆ।
ਹੁਣ ਕਈ ਕਹਿੰਦੇ ਵੀ ਰਸਤੇ ਪੁੱਟ ਦਿਓ, ਖੱਡਾ ਮਾਰਦਾ ਸੀ ਬਗਾਨੀ ਜ਼ਮੀਨ 'ਚ ਕਿੱਦਾਂ ਖੱਡਾ ਮਾਰੀਏ? ਸਾਨੂੰ ਵੀ ਦੱਸੇ ਨਾ ਸਰਕਾਰ। ਖੱਡਾ ਮਾਰ ਦਈਏ, ਫੱਟ ਫਟ ਹੋ ਗਏ, ਚੱਲ ਜੀ ਥਾਣੇ, ਤਾਂ ਬੱਚਿਆਂ ਨੂੰ ਰੋਟੀ ਕੌਣ ਖਵਾਏਗਾ?
ਹੂੰ ਹੂੰ ਹੂੰ
ਮੁੰਡੇ ਦਿਹਾੜੀ ਤੱਪਾ ਕਿੱਥੋਂ ਲਾਏਗੇ?
ਹੂੰ
ਇੰਨਾ ਕਿ ਦੱਸੋ ਨਾ ਸਾਨੂੰ ਸਰਕਾਰ ਵੀ ਕਿਹੜੀ ਗੱਲ 'ਚ ਸੁੱਤੀ ਪਈ ਹੈਗੀ। ਜਿੱਲੇ ਨਵੇਂ ਘਰ ਉਸਲੇ ਜਾਪਦੇ ਨੇ ਜਿੱਲੇ ਉਹਨਾਂ ਨੂੰ ਵੋਟਾਂ ਆਉਂਦੀਆਂ, ਇਲੈਕਸ਼ਨ ਆਣੇ ਦਾ ਕੋਈ ਪਤਾ ਨਹੀਂ ਗੱਡੀਆਂ ਦਾ ਲੱਗਦਾ। ਤੇ ਜਿੱਲੇ ਹੁਣ ਇਲੈਕਸ਼ਨ ਅਸੀਂ ਤੜਫੇ ਨੇ, ਬੱਚੇ ਤੜਫੇ ਦੇ ਨੇ, ਬਜ਼ੁਰਗ ਤੜਫੇ ਨੇ, ਹੁਣ ਕੋਈ ਨਹੀਂ ਨਵੇਂ ਘਰ ਲੱਭੇ ਤਾਂ ਕਿਸੇ ਨੂੰ ਵੀ।
ਹੁਣ ਕਿਸੇ ਨੂੰ ਲੱਭਦੇ ਪਏ। ਹੋਰ ਕੀ ਕਹਿਣਾ ਕਿਸੇ ਨੇ ਕੋਈ ਬੋਲਣਾ? ਦੇਖੋ ਇਹ ਇਹ ਗੱਲਾਂ ਲੋ- ਲੋ- ਲੋਕਾਂ ਤੱਕ ਜਾਣੀਆਂ ਤੁਹਾਡੇ ਸਾਹਮਣੇ।
ਬੋਲੋ ਤੁਸੀਂ, ਕੁਛ ਨਹੀਂ। ਵੀ ਕਿਉਂ ਇਹ ਤੜਫੇ ਨਹੀਂ ਅਸੀਂ?
ਸਾਡਾ ਮਕਸਦ ਘੱਟੋ ਘੱਟ ਬਾਹਰ ਵੀ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਇੱਥੇ ਲੋਕ ਬਸਦੇ ਐ, ਬੈਠੇ ਹੋਏ ਆ। ਜਿਹੜਾ ਅਫਸਰ ਹੈ ਉਹਨੂੰ ਥੋੜੀ ਲਾਹਨਤਾਂ ਤਾਂ ਪਵੇ। ਇੱਥੋਂ ਦਾ ਐਸਡੀਐਮ ਜਿਹੜਾ ਕਮਲਜੀਤ, ਉਹਦਾ ਨਾਂ ਬਕਾਇਦਾ ਸਿੱਧੇ ਲੋ ਵੀ ਭਾਈ ਤੇਰਾ ਜ਼ਿੰਮੇਵਾਰੀ ਹੈ, ਉਹਨੂੰ ਵੀ ਥੋੜਾ ਲੱਗੇ ਪਤਾ ਭਾਈ ਵੀ ਤੇਰੇ ਹਲਕੇ ਦੇ ਵਿੱਚ ਕੀ ਹੋ ਰਿਹਾ। ਐਮਐਲਏ ਹੈ ਜਿਹੜਾ ਇੱਥੋਂ ਦਾ ਜੰਗੀ ਲਾਲ ਮਹਾਜਨ ਹੈ ਮੌਕੇ ਦਾ, ਉਹ ਵੀ ਕਿਤੇ ਸਾਰ ਲੈਣ ਤਾਂ ਘੱਟੋ ਘੱਟ ਆ ਜੇ, ਚਾਹੇ ਸਰਕਾਰ ਹੈ ਨਹੀਂ, ਆ ਕੇ ਬੰਦਾ ਪੁੱਛ ਸਕਦਾ। ਉਹ ਜੀ ਮੁਲਤਾਨੀ ਹੈ ਜਿਹੜਾ ਪ੍ਰਧਾਨ ਬਣਿਆ ਆਮ ਆਦਮੀ ਪਾਰਟੀ ਦਾ, ਸਾਰੇ ਕਿਤੇ ਤੁਰਿਆ ਰਹਿੰਦਾ ਪੈਸੇ ਤੇ ਲੈ ਜੋ ਮਰਜ਼ੀ ਕਰਨਾ ਹੈ, ਤੇ ਇੱਥੇ ਇੱਥੇ ਵੀ ਆਉਣਾ ਚਾਹੀਦਾ ਨਾ।
ਜਿਹੜਾ ਹੁਣ ਬਣਿਆ ਉਹਨੇ ਉਹਨੀ ਲੈਣੀ ਹੈ ਸਾਰ, ਬੰਦੇ ਨੂੰ ਥੋੜਾ ਹੋਣਾ।
ਇਹ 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 ਜ਼ਮ- ਇਹ ਜ਼ਮੀਨੀ ਹਾਲਤ ਹੈ ਵੀ ਜਿਹੜਾ ਨਵੇਂ ਘਰ ਹੈ ਸਾਡਾ ਉੱਥੋਂ ਦੇ ਮਤਲਬ ਸਾਡੇ ਸਾਹਮਣੇ ਹੀ ਹੈ। ਜਦੋਂ ਇੱਕ ਤਰੀਕ ਇਹ ਧਰਨੇ ਤੇ ਬੈਠੇ ਆ, ਸਿਰਫ ਇੱਕ ਮਾੜੇ ਜਿਹੇ ਉਹ ਕੰਕਰੀਟ ਦੀ ਦੀਵਾਰ ਸੀਗੀ।
ਹਾਂਜੀ ਹਾਂਜੀ।
ਡੀਸੀ ਹੁਸ਼ਿਆਰਪੁਰ ਨੂੰ ਮਿਲੇ, ਏਡੀਸੀ ਰਾਹੁਲ ਚਾਬੇ ਨੂੰ ਇੱਕ ਦੀ ਬਜਾਏ ਦੋ ਵਾਰ ਮਿਲ ਲਏ, ਇਹ ਐਕਸ਼ਨ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਮਿਲ ਕੇ ਆਏ, ਐਸਡੀਐਮ ਦੇ ਨਾਲ ਦੋ ਤਿੰਨ ਵਾਰ ਮੀਟਿੰਗਾਂ ਹੋ ਗਈਆਂ ਮੁਕੇਰੀਆਂ ਦੇ ਵਿੱਚ, ਪਰ ਇਹ ਸਟੋਨ ਕ੍ਰੈਸ਼ਰ ਦੀ ਨਾ ਤਾਂ ਕੋਈ ਇਨਕੁਆਇਰੀ ਲੱਗੀ, ਨਾ ਇਹਦੇ ਕੰਮ ਦੇ ਵਿੱਚ ਕੋਈ ਰੁਕਾਵਟ ਆਈ।
ਦੋ ਵਾਰ ਮਿਲੇ ਜੀ। ਉਹ ਤੋਂ ਬਾਅਦ 'ਚ ਪੰਜ ਤਰੀਕ ਦਾ ਧਰਨਾ ਚੱਕਾ ਜਾਮ ਰੱਖਿਆ ਗਿਆ ਹੈਗਾ ਜੀ, ਉਹ ਵੀ ਇਹਨਾਂ ਨੇ ਕੈਂਸਲ ਕਰਾਇਆ। ਤੁਹਾਨੂੰ ਕੁਝ ਭੇਜਦੇ ਆ ਬੰਦੇ, ਤੁਹਾਡੀ ਕੋਈ ਅੱਗੇ ਗੱਲਬਾਤ ਕਰਾਉਂਦੇ ਆ, ਉਹਨਾਂ ਨੇ ਉਹ ਵੀ ਕੋਈ ਗੱਲਬਾਤ ਨਹੀਂ ਕਰਾਈ ਜੀ। ਹੁਣ ਤਾਂ ਸਾਡਾ ਨਿਰਣਾ ਇਹੀ ਹੈ ਜੀ, ਪੰਜ ਚਾਰ ਦਿਨ ਵਿੱਚ ਪਾ ਲਓ ਤਾਂ ਮੁੜ ਕੇ ਚੱਕਾ ਜਾਮ ਦਾ ਪ੍ਰੋਗਰਾਮ ਬਣਾ ਲਓ ਜੀ। ਹਾਂਜੀ, ਦੇਖੋ ਜੀ, ਐਮਐਲਏ ਨੂੰ ਵੀ ਖਬਰ ਪੂਰੀ ਹੋ ਰਹੀ ਹੈ ਵੀ ਬੰਦੇ ਤੰਗ ਨੇ, ਉੱਥੇ ਜਾ ਕੇ ਆਏ ਨੇ। ਉਹਨੇ ਵੀ ਮੱਤੇ ਦਾ ਦਿੱਤਾ, ਛੇ ਮਹੀਨੇ ਦਾ ਟਾਈਮ ਪਾ ਕੇ ਦਿੱਤਾ ਹੈ, ਤੁਸੀਂ ਸੈਟਿੰਗ ਨਾਲ ਸੈਟਿੰਗ ਕਰੋ, ਮੱਤਾ ਕਦੋਂ ਪੈਣਾ ਹੈ? ਉਹ ਪਤਾ ਨਹੀਂ ਛੇ ਮਹੀਨੇ ਬਾਅਦ ਪੈਣਾ ਹੈ, ਉਦੋਂ ਤਾਂ ਇੱਥੇ ਮੁੱਦੇ ਖੜੇ ਹੋ ਜਾਣੇ ਛੇ ਮਹੀਨਿਆਂ 'ਚ।
ਇਹੀ ਹੈ ਮਤਲਬ ਲੋਕ ਇਸ ਗੱਲ ਦੇ ਨਾਲ ਤੰਗ ਹੈ, ਸਾਡੇ ਇੱਥੇ ਪੂਰਾ ਲੱਗਾ ਹੋਇਆ। ਹੁਣ ਇਹ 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 ਕ੍ਰੈਸ਼ਰ ਤੇ ਲੱਗ ਜਾਏ।
ਹੁਣ ਅਸੀਂ ਬੈਠੇ ਹਾਂ, ਦੋ ਪੰਜ ਛੇ ਸੌ ਗੱਡੀ ਲੰਘ ਜਾਂਦੀ, ਟਰੈਕਟਰ ਲੰਘ ਜਾਂਦੇ ਨੇ, ਕਿੱਦਾਂ ਭਕੋ ਕੇ ਅੰਦਰ ਵੜਦੇ ਹਾਂ ਅਸੀਂ? ਕੀ ਇੱਥੇ ਕੋਈ ਮਹਿਲ ਹੈਗਾ? ਝੁੱਗੀ ਵਿੱਚ ਬੈਠੇ ਆ ਭੁੱਖੇ ਤੇ ਕੋਈ ਨਹੀਂ ਦਿਖਦਾ ਸਾਰੇ ਕੋਈ ਵੀ। ਇੱਥੇ ਪਾਣੀ ਇੱਕ ਵਾਰੀ ਸੜਕਾ ਜਾਂਦਾ ਨਾ, ਭੁੱਖੀਆਂ ਤੇ ਬੁੱਢੀਆਂ ਬੈਠੀਆਂ ਨੇ, ਨੌਜਵਾਨ ਸਾਡੇ ਰਾਤ ਨੂੰ ਇੱਥੇ ਜੋ ਮਰਜ਼ੀ ਹੋਵੇ, ਕੋਈ ਨਹੀਂ ਮਾਈ ਦਾ ਬੱਚਾ ਬਾਤ ਪੁੱਛਦਾ। ਕਿਉਂ ਸਰਕਾਰ ਸੁੱਤੀ ਦੀ? ਨਵੇਂ ਘਰਾਂ ਬਦਲਾ ਸੁੱਤੀ ਦੀ ਹੈ। ਫਲਾਡੇ ਵਾਲੀ ਵਾਰੀ ਕਿੱਥੋਂ ਚੱਕ ਵਿੱਚ ਹੀ ਗਏ ਹਿੰਦਵਾਲ ਦੇ ਨੇ ਥੰਮੇ ਸਾਨੂੰ, ਉਸ ਲਈ ਵੀ ਕੋਈ ਸਰਕਾਰ ਨਹੀਂ ਆਈ।
ਰੋਂਦੇ ਗਏ।
ਸਾਡੀ ਸਰਕਾਰ ਹੀ ਹੈ ਨਹੀਂ ਤੇ ਅਸੀਂ ਆਉਣਾ ਕਾਹਨੂੰ ਉਹਨਾਂ ਨੇ ਸਾਨੂੰ ਦੇਖਣਾ। ਅੱਜ ਮਰੀ ਗਏ, ਖਤਮ ਹੋਈ ਗਈ ਸਰਕਾਰ। ਅਬੇ ਇੱਕ ਵਾਰ ਸਾਡਾ ਮੌਕਾ ਦਿਖਣਾ ਕਿ ਜਾਂ ਸਾਨੂੰ ਮਾਰੀ ਜਾਓ ਜਾਂ ਕੰਡਾ ਬੰਨਣ ਲਾਈ ਜਾਓ, ਬਸ ਇੱਕੋ ਗੱਲ, ਬਸ ਗੋਲੀ ਦੇ ਕੇ ਮਾਰ ਦਿਓ ਜਾਂ ਇਹਨਾਂ ਗੱਡੀਆਂ ਨਾਲ ਦੇ ਕੇ ਮਾਰ ਦਿਓ, ਅਸੀਂ ਤਾਂ ਵੀ ਮਰਨੇ ਨੂੰ ਤਿਆਰ ਹਾਂ।
ਕੋਈ ਵੀ ਆਮ ਤਰ੍ਹਾਂ ਸਾਨੂੰ ਗੋਲੀਆਂ ਮਾਰਦੇ
ਇੰਨੀ
ਇੰਨੇ ਬੱਚੇ ਰਾਤ ਨੂੰ ਕਿੱਦਾਂ ਸੌਣ ਵਾਲੀ ਹੈ ਜਗ੍ਹਾ ਹੈ?
ਅਸੀਂ ਲਾਈਨ ਬਾਹਰ ਖੜੇ ਹੋ ਜਾਂਦੇ, ਡੀਐਸਪੀ ਜਾਂ ਕੋਈ
ਜਿਹੜਾ ਮਰਜ਼ੀ ਆ ਜਾ, ਅਸੀਂ ਖੜੇ ਹੁੰਦੇ ਆ ਉਹਦੇ ਸਾਹਮਣੇ ਆ ਬਾਜਾ ਜੋਤ ਮਾਰ।
ਬੇਨਤੀ ਇਹ ਹੈ ਕਿ ਇਹ ਹਿਮਾਚਲ ਦਾ ਮਾਲ ਜਿਹੜਾ ਪੰਜਾਬ 'ਚ ਲੰਘ ਰਿਹਾ, ਚਲੋ ਇਹ ਤਾਂ ਬੰਦ ਹੋਣੇ ਜਾਂ ਨਹੀਂ ਹੋਣੇ, ਪਰ ਇਹ ਤਾਂ ਹੀ ਕੁਛ ਥੋੜੀ ਚਲੋ ਜੀ, ਠੀਕ ਹੈ।
ਅਸੀਂ ਕੀ ਕਰੀ ਜਾਂਦੇ ਹਾਂ?
ਇਹ ਸਾਡੀ
ਦੋ ਚਾਰ ਬੰਦੇ ਤਾਂ ਕਰ ਨਹੀਂ ਸਕਦੇ, ਚੱਕਾ ਜਾਮ ਨਾਲ ਜਾਮ ਹੋਣਾ ਜੀ ਕੰਮ ਇਹ।
ਨਹੀਂ ਕਰ ਸਕਦੇ ਦੋ ਚਾਰ
ਇਹ ਗੱਡੀਆਂ ਚੱਕਾ ਜਾਮ ਹੋਣਾ ਤਾਂ ਜਾਮ ਹੋਣੀਆਂ ਜੀ।
ਸਾਡੇ ਰੁੱਖ ਵੀ ਜਿਹੜੇ ਦਮ ਦਿੰਦੇ ਦਮ ਚਾਰ ਚਾਰ ਕੰਮਾਂ ਦੇ।
ਦੇਖੋ ਜੀ, ਸਾਡੀ ਕੋਈ ਸੁਣਵਾਈ ਫਰਿਆਦ ਨਹੀਂ,
ਆਮ ਆਦਮੀ ਪਾਰਟੀ ਇਹੀ ਗਲਾਂਦੀ ਸੀ, ਅਸੀਂ ਆਮ ਆਦਮੀ ਬੰਦੇ ਨਾਲ ਤੁਰੂਗੇ। ਆਮ ਆਦਮੀ ਪਾਰਟੀ ਵੋਟਾਂ ਲੈਣ ਆਂਦੀ, ਇਹੀ ਕਹਿੰਦੀ ਆਮ ਬੰਦੇ ਨਾਲ ਤੁਰੂਗੇ, ਪਰ ਇਸ ਵੇਲੇ ਸਾਰੇ ਅਫਸਰਾਂ ਨਾਲ ਤੁਰਦੇ ਆ ਉਹ।
ਸਾਰੇ
ਆਮ ਆਦਮੀ ਬੰਦਾ ਜਾਣਦਾ ਹੀ ਕੋਈ ਨਹੀਂ ਆ- ਆਦਮੀ ਹੈ ਕਿਹੜਾ ਇਹ।
ਪੈਸਾ ਮਿਲਣਾ ਸਾਡੇ ਕੋਲ ਹੈ ਕੀ ਜਿਹੜਾ ਉਹਨਾਂ ਨੂੰ ਦੇਣਾ ਸੀ? ਉਧਰੋਂ ਤਾਂ ਕੁਛ ਮਿਲਣਾ
ਸਰਕਾਰ ਪੈਸੇ ਦੀ ਹੈ ਭਾਈ, ਉਹਨਾਂ ਕੋਲ ਪੈਸਾ, ਉਹਨਾਂ ਦੀ ਸਰਕਾਰ ਹੈ।
ਆਓ ਭਗਵੰਤ ਮਾਨ ਇਹ ਕਹਿੰਦਾ ਰਿਹਾ ਵੀ ਮੈਂ ਆਮ ਲੋਕਾਂ ਦਾ, ਗਰੀਬਾਂ ਦਾ ਆ, ਗਰੀਬ ਲੋਕ ਤਾਂ ਧਰਨਿਆਂ ਦੇ ਉੱਪਰ ਬੈਠੇ।
ਇਹੀ ਭਾਸ਼ਣ ਆਂਦਾ ਰਿਹਾ ਜੀ, ਇਹੀ ਭਾਸ਼ਣ ਆਂਦਾ ਰਿਹਾ।
ਹੁਣ- ਹੁਣ- ਹੁਣ ਕੁਝ ਨਹੀਂ, ਦਿੱਲੀ ਦੇ ਵਿੱਚੋਂ ਹਾਰ ਹੋਣ ਤੋਂ ਬਾਅਦ ਨੰਬਰ ਜਾਰੀ ਹੋ ਗਏ, ਭ੍ਰਿਸ਼ਟਾਚਾਰ ਹੈ, ਕੋਈ ਤੁਹਾਡੀ ਡਿਮਾਂਡ ਹੈ, ਤੁਹਾਨੂੰ ਕਿਤੇ ਪ੍ਰੋਬਲਮ ਆਂਦੀ ਹੈ, ਸਾਨੂੰ ਇੱਕ ਮੈਸੇਜ ਕਰੋ। ਇਹ ਲੋਕ ਧਰਨੇ ਦੇ ਉੱਪਰ ਬੈਠੇ ਹੋਏ ਆ, ਸਵੇਰੇ ਸ਼ਾਮ ਸਾਰੀਆਂ ਗੱਲਾਂ ਜਾਂਦੀਆਂ ਆ ਤੇ ਥੱਲੇ ਕੁਝ ਵੀ ਨਹੀਂ। ਹੁਣ ਇਹਦੇ ਚ ਜਾਂ ਤਾਂ ਸਿੱਧੇ ਤੌਰ ਤੇ ਭਗਵੰਤ ਮਾਨ ਹੋਣਾ ਦਾ ਖੁਦ ਹੀ ਆਪ ਦਾ ਹੀ ਐਮਐਲਏ ਜਿਹੜਾ ਹੈ, ਇਸ ਜਾਂ ਤਾਂ ਇੱਕ ਉਹਦੇ ਇੱਕ ਸਿੱਧੇ ਤੌਰ ਤੇ ਹਿੱਸੇਦਾਰੀ ਹੋਣੀ ਹੈ ਜਾਂ ਲਵਾਈ ਹੋ ਰਿਹਾ ਹੋਣਾ ਹੈ।
ਹਾਂ, ਹੋ ਸਕਦਾ ਜੀ।
ਤਾਂ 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 ਹੀ ਨਹੀਂ ਬੰਦ ਹੋ ਰਿਹਾ, ਕਿਉਂਕਿ ਜੇ ਲੋਕ ਕਹਿ ਰਹੇ ਆ ਵੀ ਨਹੀਂ ਇੱਥੇ ਲੱਗੇ ਤਾਂ ਪੱਟ ਕੇ ਲੈ ਜਾਓ ਜਿੱਥੇ ਮਰਜ਼ੀ ਲਾਣਾ। ਭਗਵੰਤ ਮਾਨ ਆਪਣੇ ਘਰ ਦੇ ਬਾਹਰ ਲਵਾ ਲਏ, ਜਿਹੜਾ ਗਰਦੌਰ ਇੱਥੋਂ ਦੀਆਂ ਪਰਮਿਸ਼ਨਾਂ ਦੇ ਰਿਹਾ ਉਹ ਆਪਣੇ ਘਰ ਦੇ ਬਾਹਰ।
ਇੱਧਰ ਵੀ ਖੱਡ ਹੈ, ਉੱਧਰ ਵੀ ਖੱਡ ਹੈ, ਅਸੀਂ ਗੱਬੇ ਕਰਾਛਾ ਲਾਉਣ ਲੱਗੇ, ਪਹਿਲਾਂ ਖੱਡ ਦੱਸਣ ਆ ਕੇ ਕਿੱਥੇ ਮੌਕਾ ਦੱਸਣ ਵਾਲਿਆਂ ਨੇ ਅਸੀਂ ਬਾਰ-ਬਾਰ ਕਿਹਾ ਖੱਡਾਂ ਹੈ ਉੱਥੇ, ਖੱਡਾਂ ਤਾਂ ਦੱਸਣ ਕਿੱਥੇ ਹੈ, ਇੱਕ ਖੱਡ ਵੀ ਹੈ ਕਿਤੇ?
ਦੇਖੋ ਜੀ, ਅਸੀਂ ਨਹੀਂ ਜਾਣਾ ਹੁਣ ਕਿਸੇ ਕੋਲ ਵੀ, ਅਸੀਂ ਤਾਂ ਆਪਣਾ ਕਮੇਟੀ ਦੇ ਨਾਲ ਸੰਘਰਸ਼ ਕਰਕੇ ਹੀ ਅਸੀਂ ਤਾਂ ਚੱਕਾ ਜਾਮ ਕਰਨਾ ਹੁਣ ਜੀ।
ਘੜੀ 'ਚ ਲਾਈਟ ਲੱਗ ਗਈ, ਪੈਸੇ ਇਹਦੇ ਲੱਗੇ ਦੀ ਹੈ।
ਘੜੀ 'ਚ ਲਾਈਟਾਂ ਲੱਗੀ ਗਈਆਂ।
ਬਿਲਕੁਲ ਬਿਲਕੁਲ।
ਦਸ ਮਿੰਟਾਂ ਨਾਲ ਕਿਉਂ ਗਏ?
ਤੂੰ ਦੱਸਣਾ ਬਿਜਲੀ ਵਾਲੇ ਵਾਲੇ ਪਹਿਲਾਂ ਬਿਜਲੀ ਵਾਲੇ ਬੰਦੇ ਇੱਥੇ।
ਉਹਨਾਂ ਉਹਨਾਂ ਨੇ ਨਹੀਂ ਬੰਦੇ ਆਪਣੇ ਬੰਦੇ ਕੋਈ ਬਾਹਰ ਬਿਜਲੀ ਕੋਈ ਹੋਰ ਹੀ ਹੈ।
ਤਾਰਾਂ ਪੂਰਾ ਤੋੜੀ ਤਾੜੀਏ
ਪੈਸੇ ਵਾਲਿਆਂ ਦਾ ਫੋਨੇ ਪਰ ਹੀ ਕੰਮ ਹੋਈ ਜਾਂਦਾ।
ਲੋਕ- ਲੋਕਾਂ ਦਾ ਕੋਈ ਨਹੀਂ ਹੈਗਾ। ਇਹ ਤਸਵੀਰਾਂ ਤੁਹਾਡੇ ਨਾਲ, ਦੁੱਖ ਹੈ ਲੋਕਾਂ ਦਾ, ਸਿੱਧੇ ਤੌਰ ਤੇ ਤੁਹਾਡੇ ਨਾਲ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਸਾਂਝਾ ਕਰਨ ਦਾ ਕੋਸ਼ਿਸ਼ ਕਰਦੇ ਹਾਂ। ਤੁਸੀਂ ਮਦਦ ਕਰੋ, ਘੱਟੋ ਘੱਟ ਸਾਰੇ ਕਿਤੇ ਪਜਾਓ ਇਹ ਸਾਰੇ ਪਾਸੇ, ਤਾਂ ਕਿ ਪਤਾ ਲੱਗੇ ਵੀ ਜਿਹੜੀ ਦਾਅਵੇ ਕਰਦੀ ਹੈ ਭਗਵੰਤ ਮਾਨ ਦੀ ਆਮ ਆਦਮੀ ਦੀ ਸਰਕਾਰ ਜਾਂ ਭਗਵੰਤ ਮਾਨ ਜਾਂ ਉਹਦੇ ਸਾਰੇ ਲੀਡਰ ਜਿਹੜੇ ਦਾਅਵੇ ਕਰਦੇ ਆ, ਉਹਦੇ ਦਾਅਵੇ ਕਿੱਦਾਂ ਦੇ ਆ। ਲੋਕ ਇਹ ਇਲਾਕਾ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਉਜਾੜਿਆ ਜਾ ਰਿਹਾ ਹੈ, ਹੋਰ ਇੱਥੇ ਪਲਾਂਟ ਲਗਾਏ ਜਾ ਰਹੇ ਆ। ਪਹਿਲ ਕੇ ਕ੍ਰੈਸ਼ਰਾਂ ਤੋਂ ਲੋਕ ਆਵਾਜ਼ਾਰ ਹੈ, ਤੰਗ ਹੈ, ਪਰੇਸ਼ਾਨ ਹੈ, ਤੇ ਹੋਰ ਨਵੇਂ ਲਗਾ ਦੇਣੇ ਇੱਥੇ ਤਾਂ ਇਹਦਾ ਮਤਲਬ ਕਿ ਇਹ ਇਲਾਕਾ ਹੁਣ ਇੱਥੇ ਲੋਕਾਂ ਨੂੰ ਰਹਿਣ ਹੀ ਨਹੀਂ ਦੇਣਾ। ਬਸਤਰ ਬਣਾਉਣ ਦਾ ਇਰਾਦਾ ਹੈ ਖਰੇ ਇਹ ਵੀ, ਮਤਲਬ ਕਿ ਕਹਿ ਲਈਏ ਵੀ ਹੁਣ ਬਸਤਰ ਬਣਾ ਦਈਏ ਵੀ ਸਾਰੇ ਜਿੰਨੇ ਵੀ ਘਰ ਹੈ ਲਾਗੇ ਛਾਗੇ ਪੁੱਟ ਦਵਾਂਗੇ, ਸਾਰਾ ਇਲਾਕਾ ਫਿਰ ਅ, ਰਹਿਣ ਹੀ ਨਹੀਂ ਦੇਣਾ ਕੋਈ। ਆਪ ਜਿੱਲੇ ਸਾਰਾ ਇਲਾਕਾ ਹੀ ਪੱਟਿਆ ਗਿਆ, ਫਿਰ ਸਾਰਾ ਹੀ ਤਬਾਹ ਹੋ ਜਾਣਾ ਹੈ। ਹੁਣ ਵੀ ਅਸੀਂ ਜਿੱਲੇ ਖੜੇ ਆ, ਇੱਧਰਲੇ ਪਾਸੇ ਵੀ ਟਰੱਕਾਂ ਦੀ ਪੂਰੀ ਲਾਈਨ ਲੱਗੀ ਹੈ ਤੇ ਦੂਜੇ ਪਾਸੇ ਵੀ ਟਰੱਕਾਂ ਦੀ ਲਾਈਨ ਲੱਗੀ ਹੈ। ਪੂਰਾ ਕਾਫਲਾ ਹੀ ਮਤਲਬ ਇਸ ਪਾਸੇ ਇਸ ਸੜਕ ਦੇ ਉੱਪਰੋਂ ਚੱਲਿਆ। ਜਿਹੜੀ ਸੜਕ ਦਿਖਣੀ ਹੈ, ਇਹ ਸੜਕ ਲੋਕਾਂ ਦੀ ਪਰਸਨਲ ਸੜਕ ਹੈ। ਇਹ ਆਪਣੀ ਲੋਕਾਂ ਦੀ ਪਰਸਨਲ ਸੜਕ ਹੈ, ਜਿਹੜੀ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਕਹਿ ਲਈਏ ਦੋ ਭਾਈ ਜਦੋਂ ਜ਼ਮੀਨ ਵੰਡਦੇ ਆ ਤੇ ਜਾਣ ਦੇ ਲਈ ਵਿੱਚੋਂ ਅੱਧੀ ਅੱਧੀ ਕਰਮ ਆਪਣੀ ਛੱਡ ਕੇ ਜਿਹੜੀ ਆ ਦੋ ਕਰਮਾਂ ਦੀ ਕਹਿ ਲਈਏ ਉਹ ਜਗ੍ਹਾ ਬਣਾਉਂਦੇ ਆ ਵੀ ਆਪਣੇ ਖੇਤ ਤੱਕ ਜਾਇਆ ਜਾ ਸਕੇ। ਇੱਥੇ ਕੋਈ ਸਰਕਾਰੀ ਇੱਟ ਨਹੀਂ ਲੱਗੀ ਹੋਈ ਇਸ ਸੜਕ ਦੇ ਉੱਪਰ, ਕੋਈ ਕਿਸੇ ਪ੍ਰਕਾਰ ਦਾ ਕਹਿ ਲਈਏ ਵੀ ਸਰਕਾਰ ਦਾ ਇਹਦੇ ਤੇ ਕੁਝ ਲੈਣ ਦੇਣ ਨਹੀਂ, ਨਾ ਪੀ ਡਬਲਯੂ ਡੀ ਦਾ ਕਹਿ ਲਈਏ ਜਾਂ ਕਿਸੇ ਹੋਰ ਮਹਿਕਮੇ ਦਾ ਹੈ ਨਹੀਂ, ਪਰ ਇਹ ਸਿੱਧੇ ਚੱਲ ਰਹੀ ਹੈ। ਅੱਗੇ ਕਹਿ ਲਈਏ ਅੱਗੇ ਪੰਜਾਬ ਤੋਂ ਅੱਗੇ ਹਿਮਾਚਲ ਸ਼ੁਰੂ ਹੁੰਦਾ ਹੈ ਤੇ ਅੱਗੇ ਪਰਸਨਲ ਜ਼ਮੀਨਾਂ ਲੋਕਾਂ ਦੀਆਂ, ਧੱਕੇ ਦੇ ਨਾਲ ਹੀ, ਬਦਮਾਸ਼ੀ ਦੇ ਨਾਲ ਹੀ ਕਹਿ ਲਈਏ ਕ੍ਰੈਸ਼ਰ ਇੱਥੋਂ ਮਾਲ ਕੱਢ ਰਹੇ ਹੈ। ਪੰਜਾਬ ਦੇ ਕੁਝ ਕ੍ਰੈਸ਼ਰ ਬੰਦ ਹੈ ਤੇ ਇਧਰੋਂ ਹਿਮਾਚਲ ਵਾਲਾ ਆਪਣਾ ਸਾਰਾ ਕੰਮ ਚਲਾਇਆ, ਕਿਉਂਕਿ ਮਾਈਨਿੰਗ ਦਾ ਜਿਹੜਾ ਕਾਰੋਬਾਰ ਇੰਨਾ ਕੁ ਜ਼ਿਆਦਾ ਹੈ, ਜੇ ਪੰਜਾਬ ਬੰਦ ਹੈ ਤੇ ਹਿਮਾਚਲ ਕਮਾਈ ਦਾ ਦੌਰ ਉਹਨਾਂ ਨੇ ਰੱਖਿਆ ਹੋਇਆ, ਪਰ ਤਬਾਹੀ ਤਾਂ ਇਸੇ ਇਲਾਕੇ ਦੀ ਹੋ ਰਹੀ ਹੈ। ਚਾਹੇ ਪੰਜਾਬ ਦੇ ਸਰਹੱਦੀ ਦੇ ਪੰਜਾਬ ਦੇ ਪਿੰਡ ਹੈ, ਚਾਹੇ ਹਿਮਾਚਲ ਦੇ ਉਹ ਸਰਹੱਦੀ ਦੇ ਉਹ ਪਿੰਡ ਹੈਗੇ ਆ, ਪੱਟੇ ਤਾਂ ਇਹੀ ਜਾ ਰਿਹਾ ਨਾ ਇਲਾਕਾ। ਜਿੱਦਾਂ ਜਿੱਦਾਂ ਪੱਟਿਆ ਜਾਂਦਾ ਉਦਾਂ ਉਦਾਂ ਇਲਾਕਾ ਡਾਊਨ ਹੁੰਦਾ ਜਾ ਰਿਹਾ। ਸਾਡੇ ਉੱਪਰ ਪੌਂਗ ਡੈਮ ਜਿਹੜਾ ਹੈਗਾ ਹੈ, ਤੇ ਇਹ ਲੋਕ ਹੈ ਤੁਹਾਡੇ ਸਾਹਮਣੇ ਆ ਜਿਹੜੀ ਆਪਣੀ ਸਾਰੀ ਗੱਲਬਾਤ ਦੱਸਦੇ ਪਏ ਆ ਵੀ ਕੀ ਬਣੇਗਾ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ। ਜਦੋਂ ਇਹ ਸੜਕਾਂ ਦੇ ਉੱਪਰ ਆਉਂਦੇ ਆ, ਧਰਨਿਆਂ ਦੇ ਉੱਪਰ ਆਉਂਦੇ ਆ, ਫਿਰ ਵੱਡੇ ਵੱਡੇ ਮਾਫੀਆ ਇਹਨਾਂ ਦੇ ਉੱਪਰ ਹਮਲਿਆਂ ਨੂੰ, ਫਿਰ ਪੁਲ- ਪੁਲਿਸ ਆ ਜਾਂਦੀ ਹੈ ਇਹਨਾਂ ਦੇ ਉੱਪਰ ਪਰਚੇ ਦਰਜ ਨੂੰ, ਤੁਸੀਂ ਸੜਕਾਂ ਜਾਮ ਕੀਤੀਆਂ, ਲੋਕ ਵੀ ਗਾਲਾਂ ਕੱਢਦੇ ਆ। ਇਹ ਪੰਦਰਾਂ ਦਿਨ ਹੋ ਗਏ ਆ ਇੱਕ ਤਰਪਾਲ ਦੇ ਉੱਪਰ ਬਿਲਕੁਲ ਠੰਡ ਦੇ ਵਿੱਚ ਰੋਜ਼ ਇੱਥੇ ਰਹਿਣਾ ਪੈਂਦਾ ਰਾਤ ਤੇ ਦਿਨ ਨੂੰ। ਇਹ ਜਿੰਨੇ ਲੋਕ ਬੈਠੇ ਹੋਏ ਆ, ਇਹ ਨਹੀਂ ਵੀ ਹੁਣ ਹੀ ਇਕੱਠੇ ਹੋਏ ਆ ਵੀ ਹੁਣ ਕਿਹਾ ਤੇ ਆ ਕੇ ਇਕੱਠੇ ਹੋ ਗਏ। ਸਵੇਰੇ ਸ਼ਾਮ ਚੌਵੀ ਘੰਟੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਬੈਠੇ ਹੋਏ ਆ, ਕੋਈ ਇਹਨਾਂ ਦੀ ਸਾਰ ਲੈਣ ਵਾਲਾ ਨਹੀਂ। ਮੈਂ ਤਾਂ ਹੈਰਾਨ ਕਿ ਹੁੰਦਾ ਆ ਵੀ ਸਾਡਾ ਤਹਿਸੀਲ ਦਾ ਐਸਡੀਐਮ, ਉਹਨੂੰ ਪਤਾ ਹੀ ਨਹੀਂ, ਦਸ ਮਿੰਟ ਵੀ ਨਹੀਂ ਇੱਥੇ ਆ ਕੇ ਮਿਲ ਸਕਦਾ ਵੀ ਤੁਹਾਨੂੰ ਤਕਲੀਫ ਕੀ ਹੈ।
ਪਬਲਿਕ ਜਾ ਕੇ ਆਈ ਦੋ ਦੋ ਤਿੰਨ ਵਾਰੀ ਜਾ ਕੇ ਆਈ ਪਬਲਿਕ ਉੱਥੇ।
ਹੋਰ ਵੀ ਅਗਲੀ ਗੱਲ ਹੈ, ਸਾਡੇ ਘਰ ਦੇ ਬਾਹਰ ਕਿਤੇ ਕੁੱਤਾ ਵੀ ਚਾਰ ਦਿਨ ਬੈਠ ਜੇ, ਅਸੀਂ ਉਹਨੂੰ ਵੀ ਟੁੱਕਰ ਪਾਣਾ ਸ਼ੁਰੂ ਕਰ ਦਿੰਦੇ ਆ ਵੀ ਲੈ ਭਾਈ ਵੀ ਇਹ ਸਾਡੇ ਘਰ ਦੇ ਬਾਹਰ ਬੈਠਿਆ, ਮੈਨੂੰ ਰੋਟੀ ਪਾ ਦਾਂ। ਪਰ ਇਹ ਇਹ ਤਾਂ ਪਿੰਡ ਦੇ ਬਸਿੰਦੇ ਹੈ, ਇੱਥੋਂ ਦੇ ਲੋਕ ਹੈ, ਵੋਟਰ ਹੈ, ਅੱਸੀ ਤੋਂ ਪਲੱਸ ਵੱਧ ਘਰ ਹੈ ਇਸ ਇਸ ਇੱਥੇ ਇਸ ਇਸ ਏਰੀਏ ਦੇ, ਜਿੱਥੇ ਤੁਸੀਂ ਗੱਬੇ ਗੱਬੇ ਇੱਕ ਸਟੋਨ ਕ੍ਰੈਸ਼ਰ, ਫਿਰ ਤਾਂ ਅੱਜ ਇਹ ਲਗਾਇਆ ਤੁਸੀਂ, ਦੋ ਚਾਰ ਦਿਨਾਂ ਨੂੰ ਹੋਰ ਕੋਈ ਲੱਗ ਪਊਗਾ। ਪੈਸੇ ਤਾਂ ਤੁਹਾਡੇ ਕੋਲ ਤਾਂ ਘਾਟ ਨਹੀਂ, ਮਾਫੀਆ ਲਗਾਤਾਰ ਅਰਬਾਂ ਖਰਬਾਂ ਰੁਪਈਆ ਜਿਹੜਾ ਹੈ ਉਹ ਕਮਾ ਰਿਹਾ ਇਸ ਮਾਈਨਿੰਗ ਦੇ ਗੋਰਖ ਧੰਦੇ ਦੇ ਵਿੱਚੋਂ। ਸਰਕਾਰ ਸਾਰੀ ਇਹਦੇ ਤੋਂ ਹੀ ਚੱਲ ਰਹੀ ਹੈ, ਠੀਕ ਹੈ ਨਾ? ਕੇਜਰੀਵਾਲ ਇਹੀ ਕਹਿੰਦਾ ਰਿਹਾ ਨਾ, ਜਿਹੜਾ ਹੁਣ ਹਾਰ ਗਿਆ, ਵੀਹ ਹਜ਼ਾਰ ਕਰੋੜ ਰੁਪਈਆ ਮੈਂ ਮਾਈਨਿੰਗ ਦੇ ਵਿੱਚੋਂ ਆਣਾ। ਪੰਜਾਬ ਪੱਟਤਾ ਸਾਰਾ, ਤਬਾਹ ਕਰਤਾ ਪੰਜਾਬ। ਪੰਜਾਬ ਦੇ ਇਹ ਹੈ ਅਸਲ ਗਰਾਊਂਡ ਦੇ ਪਿੰਡ ਜਿੱਥੇ ਅਸੀਂ ਖੜੇ ਹਾਂ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਦਾ ਇੰਨਾ ਕੁ ਜ਼ਿਆਦਾ ਗੋਰਖ ਧੰਦਾ ਚੱਲਦਾ ਪਿਆ ਹੈ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ, ਪੱਤੀ ਨਵੇਂ ਘਰ ਹੈ ਸਾਡਾ ਹੁਸ਼ਿਆਰਪੁਰ ਜ਼ਿਲ੍ਹੇ ਦਾ, ਮੁਕੇਰੀਆਂ ਕੰਸਟੀਚੁਐਂਸੀ ਦਾ, ਬਿਲਕੁਲ ਹਾਜੀਪੁਰ ਦੇ ਵਿੱਚ ਕਰਕੇ ਝੀਰ ਦੀ ਖੂਹੀ ਅੱਡੇ ਦੇ ਲਾਗੇ ਇੱਕ ਪਿੰਡ ਹੈ। ਤੇ ਇੱਥੇ ਜਿਹੜੇ ਸਾਡੇ ਨੇੜੇ ਤੇੜੇ ਦੇ ਲੋਕ ਹੈ, ਚਾਹੇ ਹੰਦਵਾਲ ਦੇ ਆ, ਉਲਾਹੇ ਦੇ ਆ, ਗੇਰੇ ਦੇ ਆ, ਇਹ ਲੋਕਾਂ ਦੀ ਜ਼ਮੀਨਾਂ ਵੀ ਹੈਗੀਆਂ ਇੱਥੇ। ਤਬਾਹ ਹੋ ਜਾਣਾ, ਤੁਹਾਨੂੰ ਬੋਲਣਾ ਪੈਣਾ, ਬੋਲੋ ਇਹਦੇ ਵਿਰੁੱਧ, ਖੜੇ ਹੋਵੋ। ਇਹ ਲੋਕ ਬੈਠੇ ਹੋਏ ਆ ਉਧਰ ਢਾਡੇ ਕਟਵਾਲ ਦੇ ਵਿੱਚ, ਲੋਕ ਲਗਾਤਾਰ ਧਰਨਿਆਂ ਦੇ ਉੱਪਰ ਬੈਠੇ ਹੋਏ ਆ। ਇਹ ਨਹੀਂ ਵੀ ਦੇਖ ਲਿਆ ਵੀ ਲੋਕ ਧਰਨੇ ਦੇ ਉੱਪਰ ਬੈਠੇ ਹੋਏ ਆ, ਚੱਲ ਗਏ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਫਰਕ ਪੈਣਾ ਆਉਣ ਵਾਲੇ ਸਮੇਂ 'ਚ। ਇਹ ਤਾਂ ਫਿਰ ਲੋਕ ਬੋਲ ਰਹੇ ਆ, ਜਿੰਨੀ ਕੁ ਹਿੰਮਤ ਹੈ ਧਰਨੇ ਦੇ ਉੱਪਰ ਬੈਠੇ ਹੋਏ ਆ। ਪਰ ਜਦੋਂ ਉਜਾੜਾ ਆਣਾ, ਹੜ੍ਹ ਆਣਾ, ਉਦੋਂ ਨਹੀਂ ਦੇਖਣਾ ਵੀ ਕੋਈ ਮਹਿਲ ਵਾਲਾ ਆ, ਕੋਈ ਜ਼ਮੀਨ ਜ- ਵੱਡੀ ਜ਼ਮੀਨ ਜਾਇਦਾਦ ਵਾਲਾ ਆ, ਵੱਡੀਆਂ ਕੋਠੀਆਂ ਵਾਲਾ ਆ, ਸਭ ਕੁਝ ਰੋੜ ਕੇ ਲੈ ਜਾਣਾ, ਜਿੱਦਾਂ ਦੀ ਤਬਾਹੀ ਨੂੰ ਇਹ ਰਾਹ ਪੈਂਦਾ ਪਿਆ ਹੈ। ਤੇ ਇਹ ਤੁਹਾਡੇ ਨਾਲ ਸਾਰੀ ਗੱਲਬਾਤ ਅਸੀਂ ਸਾਂਝੀ ਕੀਤੀ ਹੈ। ਪਿੰਡ ਦੇ ਸਰਪੰਚ ਸਾਹਿਬ, ਪਿੰਡ ਦੇ ਅ, ਔਰਤਾਂ ਨੇ ਸਾਰੀ ਗੱਲਬਾਤ। ਹੋਰ ਕਿਸੇ ਨੇ ਕਰਨੀ ਕੋਈ ਗੱਲਬਾਤ? ਕਹਿਣਾ ਚਾਹੀਦਾ ਆਪਣਾ ਦੁੱਖ ਸਾਰਾ, ਤਾਂ ਕਿ ਪਤਾ ਤਾਂ ਲੱਗੇ ਲੋਕਾਂ ਨੂੰ।
ਬੜੀ ਵਾਰੀ ਕਹਿ ਰਿਹਾ ਆਪਣਾ ਦੁੱਖ, ਕੋਈ ਆਇਆ।
ਬੋਲੀ ਜਾਣਾ ਸਾਡਾ ਫਰਜ਼ ਹੈ।
ਦੇਖਣ ਨਹੀਂ ਆਇਆ, ਸੁਣਨ ਨਹੀਂ ਆਇਆ।
ਸਾਡਾ ਫਰਜ਼ ਹੈ ਰਾਤ ਨੂੰ
ਦੁੱਖ ਦੱਸੀਏ ਵੀ ਕੀ ਕਰਨਾ ਉਹਦੇ ਵਿੱਚ।
ਦੇਖੇ ਇੱਥੇ ਪੂਰੀ ਰਾਤ ਡਗ ਡਗ ਇੱਥੇ ਬੱਚੇ ਸੌਂਦੇ ਨੇ, ਸਾਰੀ ਰਾਤ ਗੱਡੀਆਂ ਟਰਾਲੀਆਂ ਖੜਕਦੀਆਂ ਰਹਿੰਦੀਆਂ, ਬੱਚਿਆਂ ਦੀ ਕਿੱਦਾਂ ਨੀਂਦ ਪੂਰੀ ਹੁੰਦੀ ਹੈ? ਕਿੱਦਾਂ ਕੰਮ ਕਰਦੇ ਨੇ ਬੱਚੇ ਉਹ?
ਕਿੱਦਾਂ ਉਹ ਦਿਹਾੜੀਆਂ ਲਾਉਣ ਵਿਚਾਰੇ ਜਾ ਕੇ।
ਪੂਰੀ ਰਾਤ ਇੱਥੇ ਨੀਂਦਰੇ ਰਹਿਣਾ ਹੈਗਾ, ਕਿਸੇ ਨੇ ਗੱਡੀ ਨਹੀਂ ਰੋਕਣੀ, ਕਿਸੇ ਨੇ ਕੁਛ ਨਹੀਂ ਪਏ। ਰਾਤ ਨੂੰ ਵੀ ਡਰ ਰਹਿੰਦਾ ਬੱਚਿਆਂ ਤੇ ਕੋਈ ਗੱਡੀ ਨਾ ਚੜ ਜਾਵੇ, ਬੱਚਿਆਂ ਤੇ ਕੋਈ ਹਮਲਾ ਨਾ ਕਰ ਦੇਵੇ, ਬੀਬੀਆਂ ਨੂੰ ਕਿੱਦਾਂ ਨੀਂਦ ਪਵੇ ਸਾਨੂੰ?
ਪੀਤੀ ਹੁੰਦੀ, ਡਰਾਈਵਰ ਲੋਕ ਕੀ ਪਤਾ ਜੀ। ਹਾਂ, ਹੁਣ ਜਾਮ ਵੈਸੇ ਲੱਗ ਜਾ ਰਸਤੇ ਵਿੱਚ ਤਾਂ ਹਮਲਾ ਇਹਨਾਂ ਤੇ ਹੋ ਜਾਵੇ।
ਆ ਹਮਲਾ ਇਹਨਾਂ ਤੇ।
ਇਸ ਇਸ
ਜਾਮ ਤਾਂ ਲੱਗ ਸਕਦਾ, ਛੋਟਾ ਰਸਤਾ ਇਹ।
ਦੇਖੋ, ਇਹ ਧਰਨੇ ਦੇ ਉੱਪਰ ਲੋਕ ਬੈਠੇ, ਇਹਨਾਂ ਦੀ ਰਾਖੀ ਦਾ ਕੋਈ ਸਵਾਲ ਹੈ। ਸਾਡਾ ਇੱਥੋਂ ਦਾ ਪ੍ਰਸ਼ਾਸਨ ਘੱਟੋ ਘੱਟ ਨਹੀਂ, ਇਹਨਾਂ ਤੇ ਤਾਂ ਨਹੀਂ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਕਰ ਸਕਦਾ ਵੀ ਹਾਂ ਵੀ ਤੁਹਾਡੇ ਮਹਿਕਮੇ ਪਰਮਿਸ਼ਨਾਂ ਮਾਈਨਿੰਗ ਵਾਲੇ ਨੇ ਜਾਂ ਪੋਲਿਊਸ਼ਨ ਕੰਟਰੋਲ ਕੰਟਰੋਲ ਬੋਰਡ ਨੇ ਦਿੱਤੀਆਂ ਹੋਈਆਂ, ਪਰ ਇਹਨਾਂ ਲੋਕਾਂ ਦੀ ਰਾਖੀ ਦਾ ਸਵਾਲ ਤਾਂ ਬਣਦਾ ਹੈ। ਤੇ ਸਾਡੇ ਲੋਕਲ ਪ੍ਰਸ਼ਾਸਨ ਨੂੰ ਘੱਟੋ ਘੱਟ ਦੋ ਵੇਲੇ ਇੱਥੇ ਮੁਸਤੈਦੀ ਰੱਖਣੀ ਚਾਹੀਦੀ ਹੈ ਮੁਲਾਜ਼ਮਾਂ ਦੀ, ਕਿਉਂਕਿ ਇਹ ਮਾਫੀਆ ਲਗਾਤਾਰ ਇੱਥੋਂ ਕ੍ਰੋਸ ਕਰਦਾ ਇਸ ਸੜਕ ਦੇ ਵਿੱਚੋਂ। ਮਾਫੀਆ, ਜਿਸ ਮਾਫੀਆ ਤੋਂ ਵੱਡੀ ਵੱਡੀ ਅਫਸਰਸ਼ਾਹੀ ਸਰਕਾਰ ਤੱਕ ਡਰਦੀ ਹੈ। ਜੇ ਨਾ ਡਰਦੀ ਹੁੰਦੀ ਤੇ ਅੱਜ ਕਾਰਵਾਈ ਨਾ ਭਗਵੰਤ ਮਾਨ ਕਰਦਾ ਇਸ ਮਾਫੀਆ ਦੇ ਉੱਪਰ, ਜਿਹੜਾ ਮਾਫੀਆ ਹੁਣ ਇਹ ਸਾਰੇ ਇਲਾਕੇ ਨੂੰ ਲੁੱਟਣ ਦੇ ਉੱਪਰ ਲੱਗਾ ਹੋਇਆ ਹੈ। ਤੇ ਮੈਂ ਚਾਹੁੰਦਾ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਦਿਖਾ ਰਹੇ ਹਾਂ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋ, ਪੰਜਾਬ ਦੇ ਤੇ ਪੰਜਾਬ ਦੇ ਬਾਹਰ ਤੱਕ। ਤੇ ਸਰਕਾਰ ਨੂੰ ਲਾਹਨਤਾਂ ਪਾਓ ਜਿਹੜੀ ਪੰਜਾਬ ਦੀ ਇਹ ਭਗਵੰਤ ਮਾਨ ਦੀ ਸਰਕਾਰ ਹੈ ਤੇ ਇਹਨਾਂ ਦੀ ਲੋਕਲ ਲੀਡਰਸ਼ਿਪ ਹੈ ਇੱਥੋਂ ਦੀ, ਸਾਡੀ ਮੁਕੇਰੀਆਂ ਦੀ, ਜਿਹੜੀ ਪਹਿਲਾਂ ਮਾਈਨਿੰਗ ਦੇ ਵਿਰੁੱਧ ਬਹੁਤ ਜ਼ਿਆਦਾ ਬੋਲਦੀ ਰਹੀ ਹੈ, ਧਰ ਸਾਡੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਆਂਦੀ ਰਹੀ ਹੈ।
ਅੱਜ ਉਹਦੀ ਜ਼ਬਾਨ ਜਿਹੜੀ ਹੈ ਸੀਜ਼ ਹੋਈ ਪਈ ਹੈ ਵੀ ਉਹ ਲਗਾਤਾਰ ਬੋਲ ਨਹੀਂ ਰਹੀ ਵੀ ਇਸ ਇਲਾਕੇ ਦੇ ਵਿੱਚ ਹੋਰ ਸਟੋਨ ਕ੍ਰੈਸ਼ਰ ਲੱਗ ਰਹੇ ਆ। ਅਸੀਂ ਤਾਂ ਚਾਹੇ ਜਿਹੜੇ ਲਗਾਉਣ ਵਾਲੇ ਉਹਨਾਂ ਨੂੰ ਵੀ ਲਗਾਤਾਰ ਕਹਿੰਦੇ ਆ ਵੀ ਇਸ ਇਲਾਕੇ ਦੇ ਵਿੱਚ ਨਾ ਲਾਓ। ਸਾਡਾ ਇਲਾਕਾ ਪਹਿਲਾਂ ਹੀ ਬਹੁਤ ਜ਼ਿਆਦਾ ਗਰੀਬੜਾ ਹੈ, ਬਹੁਤ ਗਰੀਬ ਲੋਕ ਇਸ ਇਲਾਕੇ ਦੇ ਵਿੱਚ ਰਹਿੰਦੇ ਆ ਤੇ ਇੱਥੇ ਇਹ ਲਗਾਤਾਰ ਜਿੰਨਾ ਜ਼ਿਆਦਾ ਪਟਾਈ ਹੋ ਰਹੀ ਹੈ ਤੇ ਇਹ ਲੋਕਾਂ ਦੇ ਲਈ ਭਵਿੱਖ ਨਹੀਂ ਰਹਿ ਜਾਣਾ, ਇਹ ਰੁੜ ਜਾਣੇ ਆ, ਇਹ ਮਾਰੇ ਜਾਣੇ ਆ, ਚਾਹੇ ਅੱਜ ਮਰ ਜਾਣ ਚਾਹੇ ਕੱਲ ਬਣ ਜਾਣ। ਮੈਂ ਚਾਹੁੰਦਾ ਵੀ ਇਹਨੂੰ ਵੱਧ ਆ ਜਾਂ ਸਰਕਾਰ, ਇਹ ਸਾਫ਼ ਹੈ ਲੋਕਾਂ ਦੀ ਵੀ ਸਰ- ਸਰਕਾਰ ਮਾਰਦੇ ਨਹੀਂ ਤਾਂ ਆ ਕੇ ਜੇ ਇਦਾਂ ਦਾ ਤੁਸੀਂ ਕੰਮ ਰੱਖਣਾ ਇੱਥੇ ਤੇ ਆਪ ਸਰਕਾਰ ਕਰਦੇ ਜੋ ਕਰਨਾ, ਸਰਕਾਰ ਦੀ ਆਪਣੀ ਜਿਹੜੀ ਹੈਗੀ ਹੈ।
ਸਰਕਾਰ ਗੋਲੀ ਮਾਰ ਦੇਵੇ ਸਾਨੂੰ।
ਇਹ ਤੁਹਾਡੇ ਨਾਲ ਅਸੀਂ ਗੱਲਬਾਤ ਸਾਰੀ ਸਾਂਝੀ ਕਰ ਰਹੇ ਹਾਂ ਤੇ ਲੋਕਲ ਪ੍ਰਸ਼ਾਸਨ ਨੂੰ ਖਾਸ ਕਰਕੇ ਐਸਐਚਓ ਹਾਜੀਪੁਰ ਅਮਰਜੀਤ ਹੋਣੀ ਹੈ ਤੇ ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਹੈ ਸਿਕਿਉਰਿਟੀ ਦੀ ਤੁਹਾਡੀ, ਤੇ ਇਹਨਾਂ ਦੇ ਲਈ ਥੋੜਾ ਜਿਹਾ ਮੁਸਤੈਦੀ ਕਰਨ। ਤੇ ਜਿਹੜੇ ਲੋਕ ਇਹ ਸਮਝਦੇ ਆ ਵੀ ਇਹ ਲੋਕ ਲੜਨਾ ਨਹੀਂ ਜਾਣਦੇ, ਜੇ ਗਰੀਬੜੇ ਲੋਕ ਕੱਲ ਨੂੰ ਇਕੱਠੇ ਹੋ ਜਾਣ, ਇਹਨਾਂ ਦਾ ਏਕਾ ਹੋ ਜੇ ਤੇ ਇਹ ਹੜ੍ਹ ਦੇ ਵਾਂਗ ਸਾਰਾ ਕੁਝ ਰੋੜ ਦਿੰਦੇ ਆ। ਇਹਨਾਂ ਦਾ ਇਹਨਾਂ ਦਾ ਜਿਹੜਾ ਸਬਰ ਦਾ ਇਮਤਿਹਾਨ ਜ਼ਿਆਦਾ ਨਾ ਲਿਆ ਜਾਵੇ। ਇਹ ਲੋਕ ਬੜੀ ਤਸੱਲੀ ਦੇ ਨਾਲ ਬੈਠੇ ਹੋਏ ਆ ਇਹਨਾਂ ਪਿੰਡਾਂ ਦੇ, ਪਰ ਜਿੱਦਾਂ ਦਾ ਇੱਥੇ ਕੰਮ ਤੁਸੀਂ ਕਰ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਗੁੱਸਾ ਜਿਹੜਾ ਆ ਉਹ ਭਿਆਨਕ ਰੂਪ ਲੈ ਕੇ ਜਿਹਦਾ ਨਿਸ਼ਾਨਾ ਤੁਸੀਂ ਬਣਨਾ ਹੈ, ਚਾਹੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਚਾਹੇ ਅਫਸਰਸ਼ਾਹੀ ਹੈ, ਚਾਹੇ ਮਾਫੀਆ ਤੰਤਰ ਹੈ। ਤੇ ਇਹ ਤਸਵੀਰਾਂ ਨੂੰ ਮੈਂ ਲਗਾਤਾਰ ਕਹਿੰਦਾ ਹੁੰਦਾ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਲੋਕਾਂ ਤੱਕ ਪੁੱਜਣ, ਹੋਰ ਲੋਕਾਂ ਤੱਕ ਪੁੱਜੇ, ਸਰਕਾਰ ਦੇ ਕੰਨਾਂ ਤੱਕ ਪੁੱਜੇ ਤੇ ਇਹਦੇ ਤੇ ਜਿਹੜੀ ਹੈ ਬਣਦੀ ਕਾਰਵਾਈ ਹੋਵੇ। ਜੱਗੀ ਕੀ ਗੱਲ ਹੈ? ਅ, ਠੀਕ ਹੈ, ਧੰਨਵਾਦ, ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਮੈਂ ਆਸ ਕਰਦਾ ਵੀ ਤੁਸੀਂ ਇਹਨਾਂ ਧਰਨਿਆਂ ਤੇ ਇਹਨਾਂ ਅ, ਗੈਰ ਕਾਨੂੰਨੀ ਮਾਈਨਿੰਗ ਵਿਰੁੱਧ ਲੜਦੇ ਲੋਕਾਂ ਦੇ ਇਸ ਸੰਘਰਸ਼ ਦੇ ਵਿੱਚ ਸਾਥ ਦਿਓਗੇ। ਧੰਨਵਾਦ।